ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਵੀਡੀਓ ਵਾ ਤੁਹਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ, ਤੁਹਾਡੇ ਸਾਰਿਆਂ ਲਈ ਇੱਕ ਖੁਸ਼ਖਬਰੀ ਵੀ ਆ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਨਾ, ਤਾਂ ਸਮਝ ਲਓ ਤੁਸੀਂ ਆਪਣੇ ਹੱਥੋਂ ਤੁਸੀਂ ਮੌਕਾ ਗਵਾਤਾ। ਸੋ ਦੋਸਤੋ, ਉਹ ਕਿਹੜੀ ਖੁਸ਼ਖਬਰੀ ਆ? ਮੈਂ ਨਾ ਆਪਣੇ YouTube channel ਦੇ ਉੱਤੇ ਇੱਕ ਨਾ giveaway giveaway ਸ਼ੁਰੂ ਕਰਨ ਜਾ ਰਿਹਾ ਵਾਂ। ਮੈਂ ਸੋਚਦਾ ਵੀ ਮੈਂ ਨਾ ਇੱਕ giveaway ਕਰ ਲੈਣਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਨਾ ਮੈਨੂੰ ਫੋਨ ਕਰਕੇ ਪੁੱਛਦੇ, ਕਹਿੰਦੇ ਕਿ ਵੀਰ ਜੀ ਅਸੀਂ ਮਤਲਬ ਵੀ YouTube channel ਸ਼ੁਰੂ ਕਰਨਾ ਚਾਹੁੰਦੇ ਹਾਂ, ਸਾਨੂੰ ਉਹਦੇ ਵਾਸਤੇ ਕਾਲਰ ਮਾਈਕ ਕਿਹੜਾ ਚਾਹੀਦਾ ਵਾ, ਅਸੀਂ ਟਰਾਈਪੋਡ ਕਿਹੜਾ ਲਈਏ, ਸਾਨੂੰ ਮਤਲਬ ਕਿਹੜੀ ਕਿਹੜੀ ਚੀਜ਼ਾਂ ਸਾਨੂੰ ਲੈਣੀਆਂ ਪੈਣਗੀਆਂ। ਸੋ ਮੈਂ ਸੋਚਦਾ ਵਾਂ ਵੀ ਮਤਲਬ ਯਾਰ ਤੁਸੀਂ ਉਹ ਚੀਜ਼ ਬਾਏ ਕਰੋਗੇ, ਉਹ ਚੀਜ਼ਾਂ ਤੁਹਾਨੂੰ ਸਾਰੀਆਂ ਮੈਂ ਗਿਫਟ ਕਰੂੰਗਾ, ਤੁਹਾਨੂੰ ਕੋਈ ਚੀਜ਼ ਲੈਣ ਦੀ ਲੋੜ ਨਹੀਂ ਹੈਗੀ। ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਨੇ, ਮੈਂ ਹਰ ਇੱਕ ਵੀਡੀਓ ਦੇ ਵਿੱਚ ਮੈਂ ਨਾ ਇੱਕ ਸੀਰੀਜ਼ ਸ਼ੁਰੂ ਕਰਨ ਬਾਰੇ ਸੋਚ ਰਿਹਾ ਵਾਂ ਵੀ ਮੈਂ ਇੱਕ ਸੀਰੀਜ਼ ਸ਼ੁਰੂ ਕਰਾਂ ਜਿਹਦੇ ਵਿੱਚ ਵੀ ਮੈਂ ਤੁਹਾਨੂੰ giveaway ਕਰਿਆ ਕਰਾਂ। ਪਹਿਲਾਂ ਆਪਾਂ ਗੱਲ ਕਰਦੇ ਵੀ giveaway ਹੁੰਦਾ ਕੀ ਆ। giveaway ਉਹ ਹੁੰਦਾ ਜੀ, ਜਿਵੇਂ ਮੰਨ ਕੇ ਚੱਲੋ ਮੈਂ ਨਾ ਤੁਹਾਨੂੰ ਕੋਈ ਚੀਜ਼ ਮਤਲਬ ਵੀ ਸਪਾਂਸਰ ਕਰਨੀ ਆ, ਮੈਂ ਚੀਜ਼ ਤੁਹਾਨੂੰ ਦੇਣੀ ਆ, ਯਾਨੀ ਕਿ ਮੰਨ ਕੇ ਚੱਲੋ ਮੈਂ ਤੁਹਾਨੂੰ ਕੋਈ ਚੀਜ਼ ਗਿਫਟ ਦੇਤੀ, ਪਰ ਮੈਂ ਤੁਹਾਡੇ ਤੋਂ ਲੈਣਾ ਕੁਛ ਵੀ ਨਹੀਂ, ਕੁਛ ਵੀ ਨਹੀਂ ਲੈਣਾ ਤੁਹਾਡੇ ਤੋਂ, ਇੱਕ ਰੁਪਈਆ ਤੱਕ ਵੀ ਨਹੀਂ ਮੈਂ ਲੈਣਾ ਹੈਗਾ। ਉਹ ਚੀਜ਼ ਤੁਹਾਨੂੰ ਮੈਂ ਫ੍ਰੀ ਆਫ ਕੋਸਟ ਮੇਰੇ ਵੱਲੋਂ ਮੈਂ giveaway ਕਰਾਂਗਾ ਜੀ। ਮੈਂ ਤੁਹਾਡੇ ਐਡਰੈਸ 'ਤੇ ਤੁਹਾਨੂੰ ਕੋਰੀਅਰ ਕਰਵਾ ਦਾਂਗਾ। ਜਿਵੇਂ ਮੰਨ ਕੇ ਚੱਲੋ ਟਰਾਈਪੋਡ ਹੋ ਗਿਆ, ਲਾਈਟ ਹੋ ਗਈ, ਜਾਂ ਫਿਰ ਮੰਨ ਕੇ ਚੱਲੋ ਮਤਲਬ ਆਹ ਕਾਲਰ ਮਾਈਕ ਹੋ ਗਏ, ਜਾਂ ਕਿਸੇ ਨੂੰ ਪੰਜ ਸੌ ਰੁਪਈਆ ਕਰਤਾ, ਕਿਸੇ ਨੂੰ ਹਜ਼ਾਰ ਰੁਪਈਆ ਕਰਤਾ, ਮੈਂ ਉਹ ਮੇਰੇ ਵੱਲੋਂ ਹੋਇਆ ਕਰੇਗਾ ਸਪੋਂਸਰ। ਉਹ ਮੈਂ ਸ਼ੁਰੂ ਕਰਨ ਜਾ ਰਿਹਾ ਵਾਂ ਜੀ। ਉਹਦੇ ਵਿੱਚ ਨਾ ਮੈਂ ਕੁਛ ਸ਼ਰਤਾਂ ਰੱਖਾਂਗਾ। ਮੈਂ ਜਿਹੜਾ ਬੰਦਾ ਉਹ ਉਹਦੇ ਵਿੱਚ ਮਤਲਬ ਵੀ ਜੁਆਇਨ ਕਰੇਗਾ ਚੀਜ਼ ਨੂੰ, ਮਤਲਬ ਮੇਰੀ ਉਹ ਸੀਰੀਜ਼ ਦੇ ਵਿੱਚ ਜੁਆਇਨ ਕਰੇਗਾ, ਉਹ ਹਰੇਕ ਬੰਦਾ ਕਮਾ ਸਕਦਾ ਵਾ। ਉਹਦੇ ਮਤਲਬ ਵੀ ਨਾ ਆਪਾਂ ਕੁਛ ਮਤਲਬ ਵੀ ਸਿਸਟਮ ਬਣਾਵਾਂਗੇ ਇੱਦਾਂ ਦਾ ਵੀ ਉਹਦੇ ਵਿੱਚ ਆਪਾਂ ਕੋਈ ਚੀਜ਼ ਰੱਖਾਂਗੇ ਹੈ ਨਾ, ਵੀ ਮਤਲਬ ਤੁਸੀਂ ਮਤਲਬ ਉਹ ਤਿੰਨ ਚੀਜ਼ਾਂ ਕਰਨੀਆਂ ਨੇ ਜਿਹਦੇ ਵਿੱਚ ਆਪਾਂ ਰੱਖਾਂਗੇ। ਜਿਵੇਂ ਮੰਨ ਕੇ ਚੱਲੋ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਸ, ਤੇ ਤੁਸੀਂ ਵੀਡੀਓ ਦੇ ਥੱਲੇ ਪਿਆਰਾ ਜਿਹਾ ਕਮੈਂਟ ਕਰ ਦੇਣਾ। ਇੱਦਾਂ ਦਾ ਆਪਾਂ ਕੁਛ ਰੱਖਾਂਗੇ ਤੇ ਮਤਲਬ ਜਿਹੜਾ ਉਹ ਕਰੂਗਾ, ਜਿਹੜੇ ਵੀ ਬੰਦਿਆਂ ਦੇ ਵੱਧ ਤੋਂ ਵੱਧ ਕਮੈਂਟ ਆਣਗੇ, ਆਪਾਂ ਨਾ ਉਹਨਾਂ ਦੇ ਸਾਰਿਆਂ ਦੇ ਆਪਾਂ ਨਾਂ ਇਕੱਠੇ ਕਰ ਲਾਂਗੇ। ਨਾਂ ਇਕੱਠੇ ਕਰਕੇ ਆਪਾਂ ਇੱਕ ਪਰਚੀ ਸਿਸਟਮ ਪਾਵਾਂਗੇ, ਪਰਚੀ ਬਣਾ ਲਿਆ ਕਰਾਂਗੇ। ਪਰਚੀ ਬਣਾ ਕੇ ਆਪਾਂ ਤੁਹਾਨੂੰ ਮੈਂ ਲਾਈਵ ਦਿਖਾਇਆ ਕਰਾਂਗਾ ਵੀ ਕਿਹਦੀ ਇਹ ਪਰਚੀ ਨਿਕਲਦੀ ਪਈ ਆ, ਉਹ ਲਾਈਵ ਕੱਢਿਆ ਕਰਾਂਗਾ ਜੀ। ਜਿਹਦੀ ਵੀ ਪਰਚੀ ਆ ਗਈ ਉਹਦੇ ਵਿੱਚੋਂ ਆਪਾਂ ਟੋਪ ਥ੍ਰੀ ਜਾਂ ਫਿਰ ਟੋਪ ਟੂ, ਟੋਪ ਦੋ ਜਿਹੜੇ ਪਹਿਲੇ ਦੋ ਨੰਬਰ 'ਤੇ ਹੋਣਗੇ, ਜਾਂ ਟੋਪ ਥ੍ਰੀ ਜਿਹੜੇ ਪਹਿਲੇ ਤਿੰਨ ਨੰਬਰਾਂ 'ਤੇ ਹੋਣਗੇ, ਔਰ ਜਿਨ੍ਹਾਂ ਦੀ ਪਰਚੀ ਆ ਗਈ ਉਹ ਉਹਨਾਂ ਦਾ ਆਪਾਂ ਨਾਮ ਪੜਾਂਗੇ ਵੀ ਇਹਦਾ ਆਹ ਨਾਮ ਆ। ਜਦੋਂ ਉਹਨਾਂ ਦੀ ਟੋਪ ਤਿੰਨਾਂ ਦੀ ਪਰਚੀ ਨਿਕਲੀ ਜਾਂ ਟੋਪ ਟੂ ਦੀ ਪਰਚੀ ਨਿਕਲ ਗਈ, ਤਾਂ ਆਪਾਂ ਉਹ ਪਰਚੀ ਦੇ ਵਿੱਚ ਨਾਂ ਪੜ੍ਹ ਕੇ ਆਪਾਂ ਉਹਨਾਂ ਨਾਲ ਸੰਪਰਕ ਕਰਿਆ ਕਰਾਂਗੇ। ਉਹਨਾਂ ਦਾ ਜੋ ਵੀ ਐਡਰੈਸ ਵਗੈਰਾ ਹੋਏਗਾ ਉਹ ਆਪਾਂ ਮੰਗਾ ਲਿਆ ਕਰਾਂਗੇ ਤੇ ਉਹਦੇ ਵਿੱਚ ਆਪਾਂ ਜੋ ਵੀ ਆਪਣਾ ਮਾਈਕ ਫੋ ਹੋ ਗਿਆ, ਹੈੱਡਫੋਨ ਹੋ ਗਏ, ਮਾਈਕ ਹੋ ਗਿਆ, ਜਿਵੇਂ ਕਾਲਰ ਮਾਈਕ ਹੋ ਗਿਆ, ਮਤਲਬ ਕੋਈ ਵੀ ਚੀਜ਼ਾਂ ਦੀ ਜਿਹਦੇ ਵਿੱਚ ਮਤਲਬ ਤੁਹਾਨੂੰ ਯਾਰ YouTube ਵਾਸਤੇ ਮਤਲਬ ਵੀ ਵੀਡੀਓ ਸ਼ੂਟ ਕਰਨ ਦਾ ਤੁਹਾਨੂੰ ਮੌਕਾ ਮਿਲੇ। ਆਪਾਂ ਇੱਦਾਂ ਦੀ ਇੱਕ ਸੀਰੀਜ਼ ਸ਼ੁਰੂ ਕਰਨ ਜਾ ਰਹੇ। ਜੇ ਤੁਸੀਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵਾ ਜਾਂ ਮੇਰੀ ਵੀਡੀਓ ਨੂੰ ਦੇਖਦੇ ਹੋ ਤੁਸੀਂ ਹਨਾ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਵੀ ਆਪਾਂ ਇਹ ਸੀਰੀਜ਼ ਸ਼ੁਰੂ ਕਰੀਏ ਜਾਂ ਨਾ ਕਰੀਏ।
ਇਹਦੇ ਵਿੱਚ ਤੁਹਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਵਾ, ਕਿਉਂਕਿ ਦੇਖੋ ਜਦੋਂ ਤੋਂ ਤੁਸੀਂ ਮੈਂ ਮੰਨ ਕੇ ਚੱਲੋ ਤੁਸੀਂ ਕੋਈ ਕਾਲਰ ਮਾਈਕ ਲੈਣਾ ਚਾਹੁੰਦੇ ਹੋ, ਤੁਸੀਂ ਕਹਿ ਦਿੰਦੇ ਹੋ ਨਾ, ਤੁਸੀਂ ਚਲੇ ਜਾਂਦੇ ਹੋ ਬਾਜ਼ਾਰ ਦੇ ਵਿੱਚ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਯਾਰ ਕਾਲਰ ਮਾਈਕ ਕਿਹੜਾ ਲਈਏ, ਟਰਾਈਪੋਡ ਅਸੀਂ ਕਿਹੜਾ ਲਈਏ। ਸੋ ਉਹ ਮੈਂ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਮੈਂ ਤੁਹਾਨੂੰ ਦਿਆ ਕਰਾਂਗਾ, giveaway ਕਰਿਆ ਕਰਾਂਗੇ ਆਪਾਂ। ਜਿਹੜਾ ਵੀ ਟੋਪ ਥ੍ਰੀ ਜਾਂ ਟੋਪ ਟੂ ਦੇ ਵਿੱਚ ਆਇਆ ਕਰਨਗੇ, ਉਹਨਾਂ ਨੂੰ ਆਪਾਂ ਉਹਨਾਂ ਦੇ ਐਡਰੈਸ ਦੇ ਉੱਤੇ ਪਹੁੰਚਾ ਦਿਆ ਕਰਾਂਗੇ ਜੀ। ਅਗਰ ਤੁਸੀਂ ਚਾਹੁੰਦੇ ਵੀ ਆਪਾਂ ਇਹ ਸੀਰੀਜ਼ ਸ਼ੁਰੂ ਕਰੀਏ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ। ਆਪਾਂ ਛੇਤੀ ਹੀ ਆਪਾਂ ਪੰਜ ਦਸ ਦਿਨ ਦੇ ਬਾਅਦ ਹੀ ਆਪਾਂ ਉਹ ਸੀਰੀਜ਼ ਆ ਜਿਹੜੀ ਆਪਾਂ ਸ਼ੁਰੂ ਕਰ ਦਾਂਗੇ। ਹਫ਼ਤੇ ਬਾਅਦ ਹਫ਼ਤੇ ਬਾਅਦ ਆਪਾਂ ਸ਼ੁਰੂ ਕਰਿਆ ਕਰਾਂਗੇ। ਹਫ਼ਤੇ 'ਚ ਮੈਂ ਇੱਕ ਵੀਡੀਓ ਪਾਇਆ ਕਰਾਂਗਾ ਤੇ ਉਹ ਵੀਡੀਓ ਦੇ ਵਿੱਚ ਜਿੰਨਾ ਦੇ ਵੀ ਮਤਲਬ ਕਮੈਂਟ ਵਗੈਰਾ ਆਇਆ ਕਰਨਗੇ, ਆਪਾਂ ਉਹਨਾਂ ਦੇ ਵਿੱਚ ਉਹ ਬੰਦੇ ਨੂੰ ਚੱਕਿਆ ਕਰਾਂਗੇ ਤੇ ਆਪਾਂ ਉਹ ਲਾਈਵ ਕਰਿਆ ਕਰਾਂਗੇ। ਲਾਈਵ ਕਰਕੇ ਉਹ ਬੰਦੇ ਨੂੰ ਆਪਾਂ ਉਹ ਚੀਜ਼ ਉਹਨਾਂ ਦੇ ਘਰ ਤੱਕ ਆਪਾਂ ਪਹੁੰਚਾਇਆ ਕਰਾਂਗੇ। ਮਤਲਬ ਤੁਸੀਂ ਉਹ ਚੀਜ਼ਾਂ ਦਾ ਯੂਜ਼ ਕਰਕੇ ਤੁਸੀਂ ਵੀ ਮਤਲਬ YouTube ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ। ਸੋ ਅਗਰ ਤੁਸੀਂ ਚਾਹੁੰਦੇ ਹੋ ਵੀ ਆਪਾਂ ਉਹ giveaway ਸ਼ੁਰੂ ਕਰੀਏ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰੋ ਜੀ। ਸੋ ਦੋਸਤੋ, ਇਹੀ ਗੱਲ ਸੀਗੀ, ਇਹੀ ਖੁਸ਼ਖਬਰੀ ਸੀ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਸੀਗਾ ਜੀ। ਸੋ ਦੋਸਤੋ, ਉਮੀਦ ਕਰਦਾ ਜਿਵੇਂ ਕਿ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਦਿੱਤਾ, ਮੇਰੇ ਚੈਨਲ ਨੂੰ ਪਿਆਰ ਦਿੱਤਾ, ਇਸੇ ਤਰ੍ਹਾਂ ਤੁਸੀਂ ਜਿਹੜੀ ਵੀ ਆਉਣ ਵਾਲੀ ਸੀਰੀਜ਼ ਆ, giveaway ਵਾਲੀ ਸੀਰੀਜ਼ ਆ, ਤੁਸੀਂ ਓਨਾ ਹੀ ਪਿਆਰ ਤੁਸੀਂ ਮੇਰੀ ਉਹ ਸੀਰੀਜ਼ ਨੂੰ ਦਿਓਗੇ ਜੀ। ਸੋ ਬਹੁਤ ਜਲਦੀ ਆਪਾਂ ਉਹ ਸੀਰੀਜ਼ ਸ਼ੁਰੂ ਕਰਾਂਗੇ ਜੀ। ਤਾਂ ਪਲੀਜ਼ ਤੁਸੀਂ ਵੀ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਵੀ ਆਪਾਂ ਉਹ ਸੀਰੀਜ਼ ਸ਼ੁਰੂ ਕਰੀਏ ਜਾਂ ਨਾ ਕਰੀਏ। ਅਗਰ ਤੁਸੀਂ ਕਹੋਗੇ ਤਾਂ ਆਪਾਂ ਕਰ ਲਾਂਗੇ, ਅਗਰ ਤੁਸੀਂ ਨਾ ਕਹੋਗੇ ਤਾਂ ਆਪਾਂ ਨਾ ਕਰਾਂਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।